ਭੀਜਪੀ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਕੀ ਕਹਿੰਦਾ ਕਹਿੰਦਾ ਉੱਥੇ ਪਰਛੇ ਤੇ ਕਿਰਪਾਨਾਂ ਲੈ ਕੇ ਆ ਗਏ ਮੈਨੂੰ ਵੱਢ ਦੇਣਾ ਸੀ ਮੈਨੂੰ ਮਾਰ ਦੇਣਾ ਸੀ ਮੇਰੀ ਗੱਡੀ ਤੋੜਤੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਵੀ ਗੱਡੀ ਦੇ ਨੇੜੇ ਨਹੀਂ ਆਇਆ ਦੂਜੀ ਗੱਲ ਹਾਂ ਸਵਾਲ ਇੱਥੇ ਇੰਪੋਰਟੈਂਟ ਸਮਝਣਾ ਵਾ ਕਿ ਭਈ ਹੰਸਰਾਜ ਹੰਸ ਉੱਥੇ ਜਿੱਥੇ ਪਤਾ ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ بڑے بڑے ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਪਰਕੇ ਲਾਈ ਬੈਠੇ ਹੋ ਤਾਂ ਭਾਈ ਉੱਥੇ ਕਿਉਂ ਆਇਆ ਕਿਉਂ ਲੈ ਕੇ ਆਂਦਾ ਉਹਨੂੰ ਉੱਥੇ ਇਹਦਾ ਮਤਲਬ ਹੰਸਰਾਜ ਹੰਸ ਨੇ ਉੱਥੇ ਬੋਲ ਦਿਆਂ ਗੱਲ ਕਹੀ ਆ ਕਿ ਮੈਂ ਮਰਨ ਤੋਂ ਨਹੀਂ ਡਰਦਾ ਮੈਂ ਪ੍ਰਪੇਅਰ ਹੋ ਕੇ ਗਿਆ ਸੀ ਪ੍ਰਪੇਅਰ ਸ਼ਬਦ ਵਰਤਿਆ ਸਮਝੋ ਇਹਦੇ ਪ੍ਰਪੇਅਰ ਸ਼ਬਦ ਕਿਉਂ ਵਰਤਿਆ ਹੁਣ ਇਹਦੇ ਮਗਰ ਇੱਕ ਸਟ੍ਰੈਟਜੀ ਹੈ ਇੱਕ ਰਣਨੀਤੀ ਹੈ ਉਹ ਕੀ ਆ ਤੇ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸਕੱਤਰ ਦਾ ਬਿਆਨ ਹੁੰਦਾ ਹੈ ਕਿ ਆ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ ਆ ਜਿਹੜੇ ਲੋਕ ਅੰਦੋਲਨ ਕਰਦੇ ਨੇ ਇਹ ਹਲਗਾਓਵਾਦੀ ਨੇ ਇਹ ਖਾਲਸਤਾਨੀ ਨੇ ਸਾਡੀ ਚੰਗੀ ਗੱਲ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਦੇਸ਼ ਦਾ ਪ੍ਰਧਾਨ ਮੰਤਰੀ ਲੋਕਾਂ ਨਾਲ ਗੱਲ ਕਰਦਾ ਇੱਕ ਵੱਡੀ ਗੱਲ ਸੀ ਲੇਕਿਨ ਨਹੀਂ ਕੀਤੀ ਸਰਕਾਰਾਂ ਦੇ ਪ੍ਰਸ਼ਾਸਨ ਦੇ ਪੁਲਿਸ ਦੇ ਛਾਂ ਦੇ ਥੱਲੇ ਇਹ ਆਦੀ ਰੈਲੀ ਕੀਤੀ ਕਿਸਾਨਾਂ ਦੀ ਗੱਲ ਤੱਕ ਨਹੀਂ ਸੁਣੀ ਗਈ ਈਵਨ ਕਿ ਕਈ ਥਾਵਾਂ ਦੇ ਉਤੇ ਕਿਸਾਨਾਂ ਨਾਲ ਹੱਥੋ ਪਾਈ ਦਾ ਮਾਹੌਲ ਬਣਾਇਆ ਗਿਆ ਹੁਣ ਸਵਾਲ ਇਹਦੇ ਚ ਇਹ ਗੱਲ ਕਿ ਅੱਜ ਇੱਕ ਬੀਜੇਪੀ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਕੀ ਕਹਿੰਦਾ ਕਹਿੰਦਾ ਉੱਥੇ ਬਰਸ਼ੇ ਤੇ ਕਿਰਪਾਨਾਂ ਲੈ ਕੇ ਆ ਗਏ ਮੈਨੂੰ ਵੱਢ ਦੇਣਾ ਸੀ ਮੈਨੂੰ ਮਾਰ ਦੇਣਾ ਸੀ ਮੇਰੀ ਗੱਡੀ ਤੋੜਤੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ ਦੂਜੀ ਗੱਲ ਹਾਂ ਸਵਾਲ ਇਟ ਇੰਪੋਰਟੈਂਟ ਸਮਝਣ ਵਾਲਾ ਕਿ ਭਈ ਹੰਸਰਾਜ ਹੰਸ ਉੱਥੇ ਜਿੱਥੇ ਪਤਾ ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ بڑے بڑے ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਪਰਕੇ ਲਾਈ ਬੈਠੇ ਹੋ ਤਾਂ ਭਾਈ ਉੱਥੇ ਕਿਉਂ ਆਇਆ ਕਿਉਂ ਲੈ ਕੇ ਆਂਦਾ ਉਹਨੂੰ ਉੱਥੇ ਇਹਦਾ ਮਤਲਬ ਹੈ ਹੰਸਰਾਜ ਹੰਸ ਨੇ ਉੱਥੇ ਬੋਲ ਜਾਇਆ ਗੱਲ ਕਹੀ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ ਮੈਂ ਪ੍ਰਪੇਅਰ ਹੋ ਕੇ ਗਿਆ ਸੀ ਪ੍ਰਪੇਅਰ ਸ਼ਬਦ ਵਰਤਿਆ ਸਮਝੋ ਇਹ ਦੇ ਪ੍ਰਪੇਅਰ ਸ਼ਬਦ ਕਿਉਂ ਵਰਤਿਆ ਹੁਣ ਇਹਦੇ ਮਗਰ ਇੱਕ ਸਟ੍ਰੈਟਜੀ ਹੈ ਇੱਕ ਰਣਨੀਤੀ ਹੈ ਓਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਉਂਦਾ ਹੈ ਕਿ ਆ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ ਆ ਜਿਹੜੇ ਲੋਕ ਅੰਦੋਲਨ ਕਰਦੇ ਨੇ ਇਹ ਆਲਗਾਵਾਦੀ ਨੇ ਇਹ ਖਾਲਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ ਇਹ ਗੱਲ ਕਹੀ ਆ ਉਸ ਗੱਲ ਨੂੰ ਪਕਉਣ ਦੇ ਲਈ ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸਰਾਜ ਹੰਸ ਨੇ ਕਿਹਾ ਕਿ ਮੈਂ ਪ੍ਰਿਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਉੱਥੇ ਜਾਣ ਬੁੱਝ ਕੇ ਆਇਆ ਹੋ ਸਕਦਾ ਪ੍ਰਸ਼ਾਸਨ ਨੇ ਰੋਕਿਆ ਵੀ ਹੋਵੇ ਲੇਕਿਨ ਧੱਕੇ ਨਾਲ ਆਇਆ ਹੋਵੇ ਲੇਕਿਨ ਉੱਥੇ ਆਇਆ ਪ੍ਰਸ਼ਾਸਨ ਲੈ ਕੇ ਆਇਆ ਮੈਂ ਤਾਂ ਇਹ ਕਹੂੰਗਾ ਨਨਾਈਕੀ ਪ੍ਰਸ਼ਾਸਨ ਦੀ ਹੈ ਜਦੋਂ ਪਤਾ ਹੈ ਕਿ ਸੜਕ ਕੋ ਰੋਕੀ ਹੋਈ ਹੈ ਉੱਥੇ ਆਉਂਦਾ ਕੋਈ ਮਤਲਬ ਨਹੀਂ ਬਣਦਾ ਸੀ ਕੋਈ ਟੁਕੜੀ ਮਾਰਨੀ ਸੀ ਉਹ ਨੂੰ ਉੱਥੇ ਆਏ ਉੱਥੇ ਆ ਕੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ ਤੋਂ ਹੋਈ ਹੋਈ ਹੈ ਤੇ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ ਲੋਕਾਂ ਨੂੰ ਇਹ ਕਿਹਾ ਇਹਨਾਂ ਨੇ ਇੱਕ ਇਕੱਠ ਦੇ ਵਿੱਚ ਬੋਲੇ ਨੇ ਕੀ ਕਹਿੰਦੇ ਆ ਕਿ 2 ਤਰੀਕ ਨੂੰ 1 ਤਰੀਕ ਨੂੰ ਵੋਟਾਂ ਪਾਈ ਲੈਂਦੇ ਹੋ 2 ਤਰੀਕ ਨੂੰ ਨਿਬੜਾਂਗੇ ਨਾ ਨਾਲ ਛਿੱਤਰ ਮਾਰਾਂਗੇ ਇਹਨਾਂ ਦੇ ਫਿਰ ਵੇਖਾਂਗੇ ਕਿਹੜਾ ਖੱਬੀਖਾਨ ਨਾਢੂ ਖਾ ਸਾਡੇ ਸਾਹਮਣੇ ਰੜਕਦਾ ਹੈ ਇਹ ਕਿਹਾ ਇਹਦਾ ਮਤਲਬ ਤੁਸੀਂ ਲੋਕਾਂ ਨੂੰ ਪ੍ਰਵੋਕ ਕਰ ਰਹੇ ਹੋ ਬਿਲਕੁਲ ਉਸੇ ਹੀ ਬਿਆਨ ਦੀ ਰੋਸ਼ਨੀ ਚ ਚੱਲ ਕੇ ਇੱਕ ਪਾਸੇ ਪ੍ਰਵੋਗ ਕਰ ਰਹੇ ਹੋ ਤੇ ਉਹ ਪ੍ਰਵੋਗ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਬਚਦੇ ਹੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਬਿਲਕੁਲ ਪੀਸਫੁਲੀ ਨਹੀਂ ਪੰਜਾਬ ਦਾ Hindu ਪੰਜਾਬ ਦਾ Sikh ਪੰਜਾਬ ਦਾ ईसाई ਇਕੱਠ ਨੇ